ਪਿੰਡ ਦੁਸਾਂਝ ਕਲਾਂ ਵਿਖੇ ਗੁਰਦੁਆਰਾ ਪਿੱਪਲੀ ਸਾਹਿਬ ਜੀ ਦਾ ਛਿੰਝ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਦੌਰਾਨ ਬਲਦਾਂ ਦੀਆਂ ਹਲਟੀ ਦੌੜਾਂ ਕਰਵਾਈਆਂ ਗਈਆਂ, ਜਿਸ ਵਿੱਚ ਪਹਿਲਾ ਸਥਾਨ ਸਵਰਨ ਸਿੰਘ ਨਮੋਲੀਆ ਗਿਆਰਾਂ ਹਜ਼ਾਰ ਰੁਪਈਆ, ਦੋ ਝੁੱਲ ਅਤੇ ਇੱਕ ਪੇੜੇ ਦੀ ਬੋਰੀ। ਜਮਸ਼ੇਰ ਸਿੰਘ ਬਿੱਲਾ ਬੀੜ ਬਾਂਸੀਆਂ ਦੂਸਰਾ ਨੰਬਰ ਦਸ ਹਜ਼ਾਰ ਰੁਪਈਆ ਅਤੇ ਬਲਦਾਂ ਵਾਸਤੇ ਝੁੱਲ ਅਤੇ ਪੇੜੇ ਦੀ ਬੋਰੀ। ਤੀਸਰਾ ਨੰਬਰ ਜਮਸ਼ੇਰ ਸਿੰਘ ਗੁਰਜੀਤ ਸਿੰਘ ਪ੍ਰਤਾਪਰਾ ਨੌ ਹਜ਼ਾਰ ਰੁਪਈਆ ਨਗਦ, ਸ਼ੀਲਡ ਅਤੇ ਪੇੜੇ ਦੀ ਬੋਰੀ। ਇਸੇ ਤਰ੍ਹਾਂ ਰਾਜ ਫੁੱਲੋ ਵਾਲੀਆ ਫੁੱਲੋ ਅੱਠ ਹਜ਼ਾਰ ਰੁਪਈਆ, ਅਮਨ ਬਿੱਲਾ ਸੱਤ ਹਜ਼ਾਰ ਰੁਪਈਆ ਅਤੇ ਸਵਰਨ ਫਤਿਹਪੁਰ ਹਰਨੇਕ ਸਿੰਘ ਮੁਠੱਡਾ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ ਅਤੇ ਸਹਿਯੋਗੀ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਦੇਖਦੇ ਰਹੋ DOSANJH LIVE ਨਿਊਜ਼ ਚੈਨਲ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਜੀ।
ਸੱਤ, ਅੱਠ, ਗਿਆਰਾਂ, ਬਾਰਾਂ, ਤੇਰਾਂ,
ਸਾਢੇ ਬਾਰਾਂ।
ਸਤਾਰਾਂ,
ਪਤਾ ਨਹੀਂ ਘਰ ਨੂੰ ਗਿਆ ਸ਼ਾਇਦ।
ਵੀਹ,
ਖਿਆਲ ਹੈ ਮੇਰਾ ਵੀਰ।
ਇੱਕੀ,
ਅੱਜ ਦਾ ਖੇਡ ਮੇਲਾ ਘੁੰਮਣ ਲਾਈਵ ਟੀਵੀ ਤੇ ਲਾਈਵ ਚੱਲਦਾ ਹੈ ਜੀ।
ਬਾਈ,
ਸਾਡੇ ਜਿੰਨੇ ਵੀ ਵੀਰ ਭਰਾ ਐਨ ਆਰ ਆਈ ਵੀਰ ਇਸ ਨਗਰ ਦੇ ਤੇ ਸਾਡੇ ਜਿੰਨੇ ਵੀ ਐਨ ਆਰ ਆਈ ਵੀਰ ਬੌਲਦਾਂ ਵਾਲੇ ਦੇਖਦੇ ਆ ਵੀ ਮੇਲਾ ਲਾਈਵ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੇਈ, ਚੌਵੀ, ਚਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਪੰਜਾਹ।
ਇਕਵੰਜਾ, ਬਵੰਜਾ, ਤਰਵੰਜਾ, ਅਠਵੰਜਾ, ਉਨਾਹਠ, ਲਾਸਟ ਗੇੜਾ ਜੀ।
ਸੱਠ, ਸਤਾਈ ਸਕਿੰਟ ਤਰੇਹਠ ਪੁਆਇੰਟ ਪੰਜ, ਸਤਾਈ ਤਰੇਹਠ ਦਾ ਸਮਾਂ ਲੱਗਿਆ ਜੀ। ਲਿਆਓ ਜੀ ਪੰਦਰਾਂ ਨੰਬਰ ਜੋਗ ਅਵਤਾਰ ਸਿੰਘ ਗੁਣਾ ਚੌਕ।
ਵਿੱਕੀ ਆ ਲਿਖ ਦੇ ਯਾਰ।
ਬੋਲਦਾ ਵਾਲੇ ਵੀ ਕਰਿਓ ਨੋਟ, ਇਕੱਤੀ ਨੰਬਰ ਦੇ ਮਗਰ ਰਾਜਾ ਸਾਹਿਬ ਵਾਲੀ ਜੋਗ ਜੋੜਨੀ ਆ। ਇਕੱਤੀ ਨੰਬਰ ਦੇ ਮਗਰ ਰਾਜਾ ਸਾਹਿਬ ਵਾਲੀ ਜੋਗ ਜੋੜਨੀ ਆ ਜੀ। ਤੇ ਜੀ ਆਖਦੇ ਸੱਤੀ ਹੇੜੀਆਂ, ਦੀਪੂ ਮਜਾਰਾ, ਰਾਜਾ ਫੋਲੜੀਵਾਲ, ਲਾਲੀ ਦਾਦੂਵਾਲ, ਸੁਖਵਿੰਦਰ ਸਿੰਘ ਕਾਨਾ ਢੇਸੀਆਂ, ਹਰਪਾਲ ਮਾਲਗੇਲਾ, ਇਹ ਸਾਡੇ ਸਾਰੇ ਭਰਾ ਪਹੁੰਚੇ ਆ। ਕੀਰੇ ਦੁਸਾਂਝ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਆ ਜੀ।
ਸਤਵੰਜਾ,
ਬਾਹਰੋਂ ਨਹੀਂ ਬੋਲਣਾ ਬਈ। ਪੰਜ ਜਣੇ ਬਾਹਰ ਖੜੇ ਆ ਉਹਦੇ, ਉਹ ਉਹ ਸਾਰੇ ਇਹਦੇ ਕਰਕੇ ਖੜੇ ਆ।
ਅਠਵੰਜਾ,
ਉਹ ਜਿੰਨੀ ਲਾਈਨ ਨਹੀਂ ਖੜੀ,
ਉਨਾਹਠ, ਲਾਸਟ ਗੇੜਾ ਜੀ। ਸੱਠ।
ਉਹ ਸਾਰੇ ਆ ਗਏ ਕਿ ਨਹੀਂ? ਅੱਠ ਨੌ ਜਣੇ ਤੇ
ਯੋਗ ਦਾ ਸਮਾਂ ਪੰਜ ਮਿੰਟ ਤੀਹ ਸਕਿੰਟ ਇਕਿਆਸੀ ਪੁਆਇੰਟ, ਪੰਜ ਤੀਹ ਇਕਿਆਸੀ ਦਾ ਸਮਾਂ ਲੱਗਿਆ ਜੀ। ਲਿਆਓ ਜੀ ਸੋਲਾਂ ਨੰਬਰ ਸਾਹਿਬ ਤਲਵਾਰ। ਹਾਂਜੀ ਬਈ, ਪਿੰਡ ਲਈ ਹੋਰ ਲਿਖ ਹੋਣੀਆਂ ਆ, ਜੇਕਰ ਕਿਸੇ ਨੇ ਲਿਖਾਉਣੀਆਂ ਆ ਤੇ ਲਿਖਾ ਸਕਦਾ ਆ ਜੀ। ਸੱਤ ਵਜੇ ਟਾਈਆਂ ਨਿਕਲ ਜਾਣੀਆਂ, ਫਿਰ ਨਾ ਕੋਈ ਇਤਰਾਜ਼ ਕਰਿਓ। ਸਾਡੇ ਅੰਕਲ ਜੀ ਆਏ ਆ, ਕਸ਼ਮੀਰ ਸਿੰਘ ਜੀ ਪਤੀ ਜੀ ਕੀ ਆ ਸਕਦੇ ਆ। ਪੰਦਰਾਂ ਵੀਹ ਮਿੰਟ ਹੋਰ ਲਿਖਾਉਣੀਆਂ, ਲਿਖਾ ਸਕਦੇ ਜੀ। ਸੱਤ ਵਜੇ ਟਾਈਆਂ ਨਿਕਲ ਜਾਣੀਆਂ।
ਸ਼ੇਰ ਪੰਜ ਸੌ ਰੁਪਏ ਦਿੰਦੇ ਆ ਜੀ ਬਿੱਲਾ ਬੀੜ ਬੰਸੀਆਂ ਲਈ। ਕਸ਼ਮੀਰ ਸਿੰਘ ਪੱਤੀ ਜਗੀਰ ਆਪਣਾ ਵਿਸ਼ੇਸ਼ ਸਨਮਾਨ ਲੈਂਦੇ ਹੋਏ ਬਹੁਤ ਬਹੁਤ ਧੰਨਵਾਦ ਕਰਦੇ ਆ ਪਹੁੰਚਣ ਤੇ।
ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਗੁਰੂ ਗ੍ਰੰਥ ਹੈ ਗੁਰੂ ਸਾਡਾ, ਟੇਕ ਉਸ ਦੀ ਲੈ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਹੋ ਕਲਯੁਗ ਹੈ ਬਈ, ਕਲਯੁਗ ਦੇ ਵਿੱਚ ਬਣ ਗਏ ਸੰਤ ਬਥੇਰੇ। ਉਹ ਭੁੱਲ ਕੇ ਗੁਰੂ ਚਰਨਾਂ ਨੂੰ ਲਾ ਲਏ ਆਪੋ ਆਪਣੇ ਡੇਰੇ। ਹੋ ਕਲਯੁਗ ਹੈ ਬਈ, ਕਲਯੁਗ ਦੇ ਵਿੱਚ ਬਣ ਗਏ ਸੰਤ ਬਥੇਰੇ। ਉਹ ਭੁੱਲ ਕੇ ਗੁਰੂ ਚਰਨਾਂ ਨੂੰ ਲਾ ਲਏ ਆਪੋ ਆਪਣੇ ਡੇਰੇ। ਉਹ ਪਿੱਛੇ ਲੱਗ ਕੇ ਸਾਧ ਪਖੰਡੀਆਂ ਦੀ ਤੂੰ ਬੋਲ ਨਾ ਜੈ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਉਹ ਸਾਡੇ ਗੁਰੂਆਂ ਏਕ ਓੰਕਾਰ ਦਾ ਸਭ ਨੂੰ ਸਬਕ ਪੜਾਇਆ। ਉਹ ਕਿਰਤ ਕਰੋ ਤੇ ਵੰਡ ਛਕੋ ਹੈ ਸਭ ਨੂੰ ਇਹੋ ਸਿਖਾਇਆ। ਉਹ ਸਾਡੇ ਗੁਰੂਆਂ ਏਕ ਓੰਕਾਰ ਦਾ ਸਭ ਨੂੰ ਸਬਕ ਪੜਾਇਆ। ਉਹ ਕਿਰਤ ਕਰੋ ਤੇ ਵੰਡ ਛਕੋ ਹੈ ਸਭ ਨੂੰ ਇਹੋ ਸਿਖਾਇਆ। ਹੱਕ ਪਰਾਇਆ ਮਾਰ ਮਾਰ ਕੇ ਪਾਪਾਂ ਵਿੱਚ ਨਾ ਪੈ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਓ ਕਾਦਰ ਦੀ ਕੁਦਰਤ ਨੂੰ ਜੇ ਤੂੰ ਸਮਝ ਲਵੇ ਅਣਜਾਣਾ, ਸੀ ਖਾਲੀ ਹੱਥੀਂ ਆਇਆ ਸਿਕੰਦਰ, ਖਾਲੀ ਹੱਥੀਂ ਜਾਣਾ। ਓ ਕਾਦਰ ਦੀ ਕੁਦਰਤ ਨੂੰ ਜੇ ਤੂੰ ਸਮਝ ਲਵੇ ਅਣਜਾਣਾ, ਸੀ ਖਾਲੀ ਹੱਥੀਂ ਆਇਆ ਸਿਕੰਦਰ, ਖਾਲੀ ਹੱਥੀਂ ਜਾਣਾ। ਨਾਲ ਨਹੀਂ ਕੁਝ ਜਾਣਾ, ਸਭ ਕੁਝ ਇੱਥੇ ਹੀ ਜਾਣਾ ਰਹਿ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ।
ਵਾਹਿਗੁਰੂ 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 ਵਾਹਿਗੁਰੂ।